ਹਾਂਜੀ, ਸਭ ਤੋਂ ਪਹਿਲਾਂ YouTube ਦੇਖ ਰਹੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅੰਬ ਦਾ ਅਚਾਰ ਜੀ। ਤੇ ਅਚਾਰ ਪਾਉਣ ਤੋਂ ਪਹਿਲਾਂ ਇਹ ਅੰਬ ਬਾਜ਼ਾਰ ਚੋਂ ਲਿਆਂਦੇ ਆ ਕਟਵਾ ਕੇ, ਘਰੇ ਕੱਟਣੇ ਔਖੇ ਹੋ ਜਾਂਦੇ ਆ। ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਦੋ ਤਿੰਨ ਦਿਨ ਸੁਕਾਵਾਂਗੇ ਚੰਗੀ ਤਰ੍ਹਾਂ, ਤੇ ਸੁੱਕੇ ਗਿਆ ਸੁੱਕ ਗਏ ਨੇ ਤੇ ਤਿਆਰ ਨੇ ਚੰਗੀ ਤਰ੍ਹਾਂ ਸੁੱਕ ਕੇ। ਅਚਾਰ ਨੂੰ ਸਭ ਤੋਂ ਵੱਧ ਸਵਾਦ ਬਣਾਉਣ ਦਾ ਸਭ ਤੋਂ ਪਹਿਲਾ ਤਰੀਕਾ ਇਹੀ ਹੈ ਵੀ ਆਪਾਂ ਨਮਕ ਪਾ ਕੇ ਅਚਾਰ ਨੂੰ ਇੱਕ ਜਾਂ ਦੋ ਦਿਨ ਵਾਸਤੇ ਰੱਖਣਾ, ਕਿਉਂਕਿ ਅਚਾਰ ਨੂੰ ਵਧੀਆ ਜਿਹੜਾ ਬਣਾਉਣਾ ਉਹ ਨਮਕ ਨੇ ਬਣਾਉਣਾ। ਹਾਂਜੀ, ਤਾਂ ਅੰਬ ਦੇ ਅਚਾਰ ਵਿੱਚ ਨਮਕ ਪਾਉਣ ਤੋਂ ਬਾਅਦ ਅਸੀਂ ਉਸਨੂੰ ਇੱਕ ਜਾਂ ਦੋ ਦਿਨ ਲਈ ਮਿਰਤਬਾਨ ਵਿੱਚ ਪਾ ਕੇ ਰੱਖਾਂਗੇ। ਇਹ ਜੋ ਪੂਰਾ ਅੰਬ ਦਾ ਮਟੀਰੀਅਲ ਹੈ ਇਹ ਤਿੰਨ ਕਿੱਲੋ ਹੈ ਜੀ। ਤਾਂ ਅਸੀਂ ਤਿੰਨ ਕਿੱਲੋ ਅੰਬ ਦਾ ਅਚਾਰ ਪਾ ਰਹੇ ਹਾਂ। ਅਤੇ ਤਿੰਨ ਕਿੱਲੋ ਅੰਬ ਦੇ ਵਿੱਚ ਤੁਸੀਂ ਅੱਧਾ ਕਿੱਲੋ ਨਮਕ ਪਾ ਕੇ ਰੱਖਣਾ ਚੰਗੀ ਤਰ੍ਹਾਂ। ਤਿੰਨ ਕਿੱਲੋ ਅੰਬ ਦੇ ਅਚਾਰ ਦੇ ਵਿੱਚ ਆਪਾਂ ਅੱਧਾ ਕਿੱਲੋ ਨਮਕ ਇੱਕ ਵਾਰ ਹੀ ਪਾਉਣਾ, ਅਤੇ ਜੋ ਕਿ ਆਪਾਂ ਪਾ ਚੁੱਕੇ ਹਾਂ, ਅਤੇ ਇਹ ਇੱਕ ਜਾਂ ਦੋ ਦਿਨ ਲਈ ਆਪਾਂ ਰੱਖ ਵੀ ਚੁੱਕੇ ਹਾਂ। ਇਹ ਆਪਣਾ ਅੰਬ ਦਾ ਮਟੀਰੀਅਲ ਹੈ ਜਿਹੜਾ ਸਾਰਾ ਜੀ ਅਚਾਰ ਪਾਉਣ ਲਈ ਤਿਆਰ ਆ। ਅਤੇ ਹੁਣ ਆਪਾਂ ਪਾ ਰਹੇ ਹਾਂ ਅਚਾਰ ਇਹਦਾ। ਬਾਕੀ ਸਮਾਨ ਜੋ ਹੈਗਾ ਤੁਹਾਨੂੰ ਨਾਲ ਨਾਲ ਦੱਸਦੇ ਜਾਵਾਂਗੇ ਵੀ ਤਿੰਨ ਕਿੱਲੋ ਅੰਬ ਦੇ ਮਟੀਰੀਅਲ ਦੇ ਵਿੱਚ ਆਪਾਂ ਕਿੰਨਾ ਕਿੰਨਾ ਸਮਾਨ ਪਾਉਣਾ, ਕਿੰਨੇ ਕਿੰਨੇ ਗ੍ਰਾਮ ਪਾਉਣਾ। ਅਤੇ ਹੁਣ ਆਪਾਂ ਅਚਾਰ ਪਾਵਾਂਗੇ ਜੀ। ਅਤੇ ਅਚਾਰ ਪਾਉਣ ਦਾ ਸ਼ੌਂਕ ਮੰਮੀ ਨੂੰ ਆ, ਅਤੇ ਮੰਮੀ ਬਹੁਤ ਵਧੀਆ ਅਚਾਰ ਪਾਉਂਦੇ ਆ, ਸ਼ੁਰੂ ਤੋਂ ਹੀ ਪਾਉਂਦੇ ਆ ਰਹੇ ਨੇ। ਆਂਢ ਗੁਆਂਢ ਵਿੱਚ ਵੀ ਸਭ ਪੁੱਛਦੇ ਆ ਵੀ ਅਚਾਰ ਕਿਵੇਂ ਪਾਇਆ, ਤਾਂ ਇਸ ਕਰਕੇ ਆਪਾਂ ਇਹ ਵੀਡੀਓ ਤਿਆਰ ਕਰ ਰਹੇ ਹਾਂ ਤਾਂ ਜੋ ਸੌਖਾ ਰਹੇ। ਅਤੇ ਆਪਾਂ ਸਾਰਾ ਅਚਾਰ ਮਿਰਤਬਾਨ ਚੋਂ ਕੱਢ ਲਿਆ ਪਰਾਤ ਦੇ ਵਿੱਚ ਜੀ। ਅਤੇ ਹੁਣ ਨਾਲ ਨਾਲ ਸਮਾਨ ਪਾਵਾਂਗੇ ਅਤੇ ਤੁਹਾਨੂੰ ਹੌਲੀ ਹੌਲੀ ਨਾਲ ਨਾਲ ਦੱਸਦੇ ਵੀ ਜਾਵਾਂਗੇ ਵੀ ਤਿੰਨ ਕਿੱਲੋ ਅੰਬ ਦੇ ਮਟੀਰੀਅਲ ਦੇ ਵਿੱਚ ਆਪਾਂ ਕੀ ਕੀ ਸਮਾਨ ਪਾਉਣਾ। ਅਤੇ ਇਸ ਮਟੀਰੀਅਲ ਦੇ ਵਿੱਚ ਜਦੋਂ ਸਾਰਾ ਆਪਾਂ ਕੱਟਿਆ ਲਿਆਂਦਾ ਸੀਗਾ, ਚੰਗੀ ਤਰ੍ਹਾਂ ਧੋ ਧੂ ਕੇ ਪਰਾਤ ਦੇ ਵਿੱਚ ਹੀ ਨਮਕ ਪਾਇਆ ਸੀ ਆਪਾਂ। ਤਿੰਨ ਕਿੱਲੋ ਅੰਬ ਦੇ ਵਿੱਚ ਪੰਜ ਸੌ ਗ੍ਰਾਮ, ਅੱਧਾ ਕਿੱਲੋ ਨਮਕ। ਅਤੇ ਤੁਸੀਂ ਨਮਕ ਆਪਣੀ ਇੱਛਾ ਮੁਤਾਬਕ ਘੱਟ ਵੱਧ ਵੀ ਪਾ ਸਕਦੇ ਹੋ, ਕੋਈ ਪੱਕਾ ਨਹੀਂ ਹੈ ਵੀ ਆਪਾਂ ਇੰਨਾ ਹੀ ਪਾਉਣਾ, ਜਿੰਨਾ ਤੁਸੀਂ ਖਾਂਦੇ ਹੋ ਉਸ ਮੁਤਾਬਕ ਘੱਟ ਵੱਧ ਵੀ ਕਰ ਸਕਦੇ ਹੋ। ਅਤੇ ਪਰਾਤ ਦੇ ਵਿੱਚ ਚੰਗੀ ਤਰ੍ਹਾਂ ਘੋਲ ਕੇ ਫਿਰ ਆਪਾਂ ਮਿਰਤਬਾਨ 'ਚ ਪਾਇਆ ਸੀਗਾ। ਅਤੇ ਮਿਰਤਬਾਨ ਤੋਂ ਬਾਅਦ ਇੱਕ ਦੋ ਦਿਨ ਰੱਖਣ ਤੋਂ ਬਾਅਦ ਹੁਣ ਆਪਾਂ ਇਹਨੂੰ ਪਰਾਤ ਵਿੱਚ ਦੁਬਾਰਾ ਕੱਢ ਲਿਆ, ਅਤੇ ਹੁਣ ਆਪਾਂ ਸਾਰਾ ਮਟੀਰੀਅਲ ਇਹਦੇ ਵਿੱਚ ਹੌਲੀ ਹੌਲੀ ਪਾਉਂਦੇ ਜਾਵਾਂਗੇ। ਤਾਂ ਹੁਣ ਸਭ ਤੋਂ ਪਹਿਲਾਂ ਮੰਮੀ ਆਪਾਂ ਕੀ ਪਾ ਰਹੇ ਹਾਂ ਇਹਦੇ ਵਿੱਚ? ਕਲੌਂਜੀ। ਤਾਂ ਕਲੌਂਜੀ ਪਾ ਰਹੇ ਹਾਂ ਆਪਾਂ ਤਿੰਨ ਕਿੱਲੋ ਮਟੀਰੀਅਲ ਦੇ ਵਿੱਚ। ਅਤੇ ਕਲੌਂਜੀ ਆਪਾਂ ਪਾਣੀ ਹੈ ਜੀ ਪੰਜਾਹ ਗ੍ਰਾਮ, ਤਾਂ ਆਪਣੇ ਕੋਲ ਇਹ ਪੰਜਾਹ ਗ੍ਰਾਮ ਕਲੌਂਜੀ ਹੈ। ਹਾਂਜੀ, ਅਤੇ ਦੂਸਰੇ ਨੰਬਰ 'ਤੇ ਆਪਾਂ ਫਿਰ ਸੌਂਫ ਪਾ ਰਹੇ ਹਾਂ ਜੀ, ਸੌ ਗ੍ਰਾਮ ਸੌਂਫ ਹੈ। ਸੌਂਫ ਹੀ ਆ ਮਾਤੇ ਇਹ? ਹਾਂ, ਪਾ ਦਿਓ ਜੀ, ਪਾ ਦਿਓ। ਸੌ ਗ੍ਰਾਮ ਸੌਂਫ ਜੀ।
ਤਾਂ ਜੀ ਹੁਣ ਤੱਕ ਆਪਾਂ ਤਿੰਨ ਕਿਲੋ ਮਟੀਰੀਅਲ ਦੇ ਵਿੱਚ ਪਹਿਲਾਂ ਤੁਹਾਨੂੰ ਦੱਸਿਆ ਵੀ ਨਮਕ ਪਾ ਚੁੱਕੇ ਹਾਂ, ਉਹ ਪਹਿਲਾਂ ਹੀ ਪਾਉਣਾ ਤਾਂ ਜੋ ਸਵਾਦ ਬਣ ਜਾਂਦਾ ਹੈ ਅਚਾਰ। ਚੰਗੀ ਤਰ੍ਹਾਂ ਇੱਕ ਦੋ ਦਿਨ ਰੱਖਾਂਗੇ। ਅਤੇ ਹੁਣ ਤੱਕ ਆਪਾਂ ਦੋ ਐਟਮਾਂ ਪਾ ਚੁੱਕੇ, ਕਲੌਂਜੀ ਅਤੇ ਸੌਂਫ, ਕਲੌਂਜੀ ਅਤੇ ਸੌਂਫ। ਹਾਂਜੀ, ਅਤੇ ਹੁਣ ਆਪਾਂ ਤੀਸਰੇ ਨੰਬਰ 'ਤੇ ਪਾ ਰਹੇ ਹਾਂ ਮੇਥੇ ਜੀ।
ਦਾਦੀ ਨਾ।
ਮੇਥੇ ਆਪਾਂ ਪਾ ਰਹੇ ਹਾਂ ਜੀ ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਮੇਥੇ ਜੀ। ਕਲੌਂਜੀ ਪੰਜਾਹ ਗ੍ਰਾਮ ਪਾ ਚੁੱਕੇ ਹਾਂ ਜੀ, ਸੌਂਫ ਸੌ ਗ੍ਰਾਮ ਅਤੇ ਮੇਥੇ ਦੋ ਸੌ ਗ੍ਰਾਮ ਪਾ ਚੁੱਕੇ ਹਾਂ ਜੀ। ਅਤੇ ਇਸ ਤੋਂ ਬਾਅਦ ਮੰਮੀ ਹੁਣ ਕੀ ਪਾ ਰਹੇ ਹਾਂ ਆਪਾਂ?
ਹਲਦੀ ਪਾ
ਹਲਦੀ ਪਾ ਰਹੇ ਹਾਂ ਜੀ। ਹਲਦੀ ਪਾਣੀ ਆ ਆਪਾਂ ਜੀ ਚਾਲੀ ਗ੍ਰਾਮ ਜੀ।
ਤਾਂ ਚਾਈ ਕੰਮ।
ਹਾਂ, ਚਾਲੀ ਗ੍ਰਾਮ ਆਪਾਂ ਹਲਦੀ ਪਾਣੀ ਹੈ ਜੀ। ਦਾ ਧਿਆਨ ਰੱਖਿਓ, ਹਲਦੀ ਮਿਰਚ ਪਾਉਣ ਵੇਲੇ ਪੱਖਾ ਥੋੜ੍ਹਾ ਜਿਹਾ ਬੰਦ ਕਰ ਲਿਓ, ਕਈ ਵਾਰ ਉੱਡ ਕੇ ਅੱਖਾਂ 'ਚ ਵੀ ਪੈ ਸਕਦਾ, ਇਸ ਗੱਲ ਦਾ ਪੂਰਾ ਧਿਆਨ ਰੱਖਣਾ। ਅਤੇ ਆਪਾਂ ਹੁਣ ਪੱਖਾ ਬੰਦ ਕੀਤਾ ਜੀ ਇਹ, ਤਾਂ ਜੋ ਅੱਖਾਂ ਦੇ ਵਿੱਚ ਹਲਦੀ ਮਿਰਚ ਉੱਡ ਕੇ ਨਾ ਪਵੇ ਜੀ। ਤਾਂ ਦੇਖੋ ਜੀ, ਪੱਖਾ ਆਪਾਂ ਬੰਦ ਕਰ ਚੁੱਕੇ ਹਾਂ ਤਾਂ ਜੋ ਹਲਦੀ ਮਿਰਚ ਨਾ ਉੱਡੇ। ਅਤੇ ਹੁਣ ਮਿਰਚ ਵੀ ਪਾ ਰਹੇ ਹਾਂ ਆਪਾਂ ਜੀ, ਅਤੇ ਮਿਰਚ ਵੀ ਚਾਲੀ ਗ੍ਰਾਮ ਹੀ ਪਾਣੀ ਹੈ ਜੀ ਤਿੰਨ ਕਿਲੋ ਮਟੀਰੀਅਲ ਦੇ ਵਿੱਚ।
ਆਦੂ।
ਅਤੇ ਆਪਣੀ ਇੱਛਾ ਮੁਤਾਬਕ ਘੱਟ ਵੱਧ ਵੀ ਕਰ ਸਕਦੇ ਹੋ, ਕਈ ਜ਼ਿਆਦਾ ਖਾਂਦੇ ਆ ਮਿਰਚ ਨਮਕ ਅਤੇ ਕਈ ਘੱਟ ਖਾਂਦੇ ਆ ਜੀ, ਤਾਂ ਘੱਟ ਵੱਧ ਵੀ ਕਰ ਸਕਦੇ ਹੋ। ਮਿਰਚ ਆਪਣੀ ਲਾਲ ਤਾਂ ਨਹੀਂ ਹੈਗੀ ਜੀ, ਇਹ ਘਰ ਦੀ ਪੀਸੀ ਹੋਈ ਮਿਰਚ ਸੀ।
ਗੰਭੀ ਗੰਭੀ।
ਅਤੇ ਮਨਵੀਰ ਨਾਲ ਖੜ੍ਹ ਕੇ ਅਚਾਰ ਪਵਾ ਰਿਹਾ ਜੀ। ਇਹ ਕਹਿੰਦਾ ਗਰਮੀ ਲੱਗ ਰਹੀ ਹੈ, ਜਲਦੀ ਪੱਖਾ ਲਾਓ। ਤਾਂ ਪੱਖਾ ਲਾਤਾ ਜੀ ਆਪਾਂ। ਗਰਮੀ ਲੱਗਦੀ ਸੀ ਮਨਵੀਰ? ਹਾਂ, ਚੰਗਾ।
ਦੀਦੀ ਨਾ।
ਹੁਣ ਠੀਕ ਹੈ ਮਨਵੀਰ, ਗਰਮੀ ਤਾਂ ਨਹੀਂ ਲੱਗ ਰਹੀ?
ਨਾ।
ਠੀਕ ਹੈ, ਚਲੋ ਅਚਾਰ ਪਵਾਓ। ਹੁਣ ਅੱਗੇ ਕੀ ਪਾਈਏ ਆਪਾਂ? ਕੀ ਲਿਖਿਆ? ਤੇਲ, ਓਇਲ?
ਚੇ ਚੇ ਨਮਸਤੇ।
ਹਾਂ, ਤੇਲ, ਨਮਕ ਤੇਲ ਪਾਓ। ਨਮਕ ਤਾਂ ਪਾਤਾ ਆਪਾਂ, ਤੇਲ ਪਾ ਰਹੇ ਜੀ ਆਪਾਂ ਸਰ੍ਹੋਂ ਦਾ ਤੇਲ। ਅਤੇ ਇਹ ਆਪਾਂ ਸੱਤ ਸੌ ਗ੍ਰਾਮ ਪਾਵਾਂਗੇ ਜੀ ਤਿੰਨ ਕਿਲੋ ਮਟੀਰੀਅਲ ਦੇ ਵਿੱਚ।
ਇਹ ਵੀ ਇੱਛਾ ਮੁਤਾਬਕ ਪਾ ਸਕਦੇ।
ਅਤੇ ਤੁਸੀਂ ਵੀ ਆਪਣੀ ਇੱਛਾ ਮੁਤਾਬਕ ਘੱਟ ਵੱਧ ਕਰ ਸਕਦੇ ਹੋ ਜੀ, ਕੋਈ ਇਹ ਬੰਦਿਸ਼ ਨਹੀਂ ਹੈਗੀ। ਅਤੇ ਜੋ ਮਟੀਰੀਅਲ ਆਪਾਂ ਪਾਇਆ ਇਸ ਨੂੰ ਇੱਕ ਕਾਗਜ਼ 'ਤੇ ਲਿਖ ਕੇ ਸ਼ੇਅਰ ਵੀ ਕਰ ਦਾਂਗੇ ਇਸ ਵਿੱਚ ਵੀਡੀਓ ਵਿੱਚ ਆਖਰ 'ਤੇ, ਅਤੇ ਆਪਾਂ ਕਿੰਨਾ ਮਟੀਰੀਅਲ ਪਾਇਆ ਤਿੰਨ ਕਿਲੋ ਅੰਬ ਦੇ ਅਚਾਰ ਦੇ ਵਿੱਚ ਜੀ।
ਚੇ ਚੇ ਚੇ।
ਤਾਂ ਪਹਿਲਾਂ ਥੋੜ੍ਹਾ ਜਿਹਾ ਤੇਲ ਪਾ ਕੇ ਮਸਾਲਾ ਆਪਾਂ ਚੰਗੀ ਤਰ੍ਹਾਂ ਘੋਲਣਾ। ਚੰਗੀ ਤਰ੍ਹਾਂ ਮਸਾਲਾ ਘੋਲ ਲਓ ਤੇਲ 'ਚ ਪਾ ਕੇ, ਤਾਂ ਜੋ ਚੰਗੀ ਤਰ੍ਹਾਂ ਮਟੀਰੀਅਲ ਘੁਲ ਜੇ ਜੀ ਸਾਰਾ। ਅਤੇ ਅਤੇ ਇਸ ਤੋਂ ਬਾਅਦ ਸਾਰੇ ਮਸਾਲੇ ਨੂੰ ਆਪਾਂ ਹੁਣ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ ਆਰਾਮ ਨਾਲ, ਤਾਂ ਜੋ ਸਾਰਾ ਮਸਾਲਾ ਚੰਗੀ ਤਰ੍ਹਾਂ ਅੰਬਾਂ 'ਤੇ ਲੱਗ ਜੇ ਜੀ।
ਨਾ। ਨਾ। ਬਾਚੋ।
ਤਾਂ ਬਾਕੀ ਸਾਰਾ ਤੇਲ ਬਾਅਦ 'ਚੋਂ ਮਿਰਤਬਾਨ ਦੇ ਵਿੱਚ ਹੀ ਪੈਂਦਾ ਜੀ। ਤਾਂ ਇੱਕ ਵਾਰ ਪਰਾਤ ਦੇ ਵਿੱਚ ਮਸਾਲੇ ਦੇ ਵਿੱਚ ਓਨਾ ਕੁ ਤੇਲ ਪਾ ਲਿਓ ਜਿੰਨਾ ਮਸਾਲਾ ਘੁਲ ਸਕੇ। ਅਤੇ ਉਸ ਤੋਂ ਮਸਾਲਾ ਘੁਲਣ ਤੋਂ ਬਾਅਦ ਹੁਣ ਚੰਗੀ ਤਰ੍ਹਾਂ ਆਪਾਂ ਹਿਲਾਉਣਾ ਜੀ ਅਚਾਰ ਨੂੰ। ਹਾਂਜੀ, ਤਾਂ ਚੰਗੀ ਤਰ੍ਹਾਂ ਮਟੀਰੀਅਲ ਘੋਲਣ ਤੋਂ ਬਾਅਦ ਅਸੀਂ ਉਹਨੂੰ ਮਿਰਤਬਾਨ ਵਿੱਚ ਪਾ ਰਹੇ ਹਾਂ। ਪਰ ਮਿਰਤਬਾਨ ਵਿੱਚ ਪਾਉਣ ਦਾ ਸਭ ਤੋਂ ਵਧੀਆ ਤਰੀਕਾ ਇਹ ਹੈ ਵੀ ਪਾ ਕੇ ਚੰਗੀ ਤਰ੍ਹਾਂ ਆਪਾਂ ਦਬਾਉਣਾ ਹੈ ਅਚਾਰ, ਇਹਨੂੰ ਆਪਾਂ ਪੋਲਾ ਨਹੀਂ ਰੱਖਣਾ। ਜਦੋਂ ਭਰ ਗਿਆ ਇਹ ਚੰਗੀ ਤਰ੍ਹਾਂ ਸਾਰਾ ਪੈ ਗਿਆ, ਅਚਾਰ, ਤਾਂ ਇਹਨੂੰ ਚੰਗੀ ਤਰ੍ਹਾਂ ਦੱਬਣਾ ਹੈ ਆਪਾਂ, ਪੋਲਾ ਨਹੀਂ ਰੱਖਣਾ, ਢਿੱਲਾ ਨਹੀਂ ਰੱਖਣਾ। ਹੁਣ ਤਾਂ ਜਦੋਂ ਆਪਾਂ ਪਾ ਰਹੇ ਹਾਂ ਤਾਂ ਪੋਲਾ ਪੋਲਾ ਡਿੱਗ ਰਿਹਾ, ਪਰ ਇਸ ਤੋਂ ਆਪਾਂ ਇਹਨੂੰ ਆਖਰ 'ਤੇ ਦਬਾਵਾਂਗੇ ਚੰਗੀ ਤਰ੍ਹਾਂ। ਅਤੇ ਹੁਣ ਜਿਵੇਂ ਥੋੜ੍ਹਾ ਜਿਹਾ ਭਰ ਚੁੱਕਿਆ ਤਾਂ ਨਾਲ ਨਾਲ ਦਬਾਉਂਦੇ ਵੀ ਜਾਓ। ਹਾਂ ਦੇਖੋ, ਜਿਵੇਂ ਹੁਣ ਦਬਾ ਰਹੇ ਨੇ ਮੰਮੀ, ਤਾਂ ਇਸ ਤਰ੍ਹਾਂ ਦਬਾਉਂਦੇ ਵੀ ਜਾਓ ਇਸ ਨੂੰ, ਅਚਾਰ ਨੂੰ ਢਿੱਲਾ ਨਹੀਂ ਛੱਡਣਾ ਆਪਾਂ, ਪੋਲਾ ਨਹੀਂ ਛੱਡਣਾ। ਹਾਂ, ਸਾਈਡਾਂ ਤੋਂ ਚੰਗੀ ਤਰ੍ਹਾਂ ਆਸੇ ਪਾਸਿਓਂ ਹੱਥ ਪਾ ਕੇ ਚੰਗੀ ਤਰ੍ਹਾਂ ਦਬਾ ਦਬਾ ਕੇ ਇਹਨੂੰ ਰੱਖਣਾ ਵੀ ਢਿੱਲ ਨਾ ਰਹਿ ਜੇ ਕਿਤੇ, ਪੋਲਾ ਨਾ ਰਹਿ ਜੇ ਕਿਤੋਂ। ਮਿਰਤਬਾਨ ਜਦੋਂ ਅੱਧਾ ਕੁ ਹੋ ਗਿਆ ਸੀ ਤਾਂ ਆਪਾਂ ਚੰਗੀ ਤਰ੍ਹਾਂ ਦਬਾ ਦਬਾਇਆ ਇਹਨੂੰ ਮੰਮੀ ਨੇ, ਤਾਂ ਹੁਣ ਫੇਰ ਇਹਨੂੰ ਭਰ ਲਾਂਗੇ ਆਪਾਂ ਅਤੇ ਫੇਰ ਦਬਾ ਦਾਂਗੇ। ਪਰ ਹੁਣ ਮੰਮੀ ਨਾਲ ਨਾਲ ਦਬਾਉਂਦੇ ਵੀ ਜਾ ਰਹੇ ਨੇ ਪਾ ਪਾ ਕੇ ਥੋੜ੍ਹਾ ਥੋੜ੍ਹਾ। ਤਾਂ ਦੇਖੋ ਜੀ, ਸਾਰਾ ਹੁਣ ਮਟੀਰੀਅਲ ਮਿਰਤਬਾਨ ਵਿੱਚ ਪੈ ਚੁੱਕਿਆ ਚੰਗੀ ਤਰ੍ਹਾਂ,
ਇਹ ਹੈਗੀ ਸਰ੍ਹੋਂ ਦਾ ਤੇਲ, ਸਰ੍ਹੋਂ ਦਾ ਤੇਲ ਹਲਦੀ ਚਾਲੀ ਗ੍ਰਾਮ।
ਅਤੇ ਸਾਰਾ ਪੈਣ ਤੋਂ ਬਾਅਦ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਦਬਾ ਰਹੇ ਹਾਂ ਜੀ ਚੰਗੀ ਤਰ੍ਹਾਂ। ਹੂੰ ਚੰਗੀ ਤਰ੍ਹਾਂ ਦਬਾ ਦੋ। ਮੈਂ ਦਬਾਵਾਂ ਮੰਮੀ ਜ਼ੋਰ ਨਾਲ?
ਨਹੀਂ, ਬਸ।
ਅਤੇ ਹਾਂਜੀ, ਉਰੇ ਇੱਕ ਹੋਰ ਨੁਕਤਾ ਸਾਹਮਣੇ ਆਇਆ ਬਹੁਤ ਵਧੀਆ। ਆਪਾਂ ਜਿਹੜਾ ਤੇਲ ਹੈ ਉਹ ਜਿੰਨਾ ਪਾਉਣਾ, ਜਿੰਨੀ ਮਾਤਰਾ ਸੀ, ਉਹ ਹੁਣ ਹੁਣੇ ਨਹੀਂ ਪਾਉਣਾ, ਇਸ ਨੂੰ ਵੀ ਆਪਾਂ ਦੋ ਦਿਨਾਂ ਬਾਅਦ ਤੇਲ ਪਾਉਣਾ ਜੀ। ਦੇਖੋ ਜੀ, ਇਹ ਬਹੁਤ ਵਧੀਆ ਨੁਕਤਾ ਹੈ ਜੀ। ਆਪਾਂ ਜਿੰਨਾ ਤੇਲ ਸੀ ਮਟੀਰੀਅਲ ਦੇ ਵਿੱਚ ਜੋ ਪਾਇਆ ਸੀ, ਇੱਕ ਵਾਰ ਪੈ ਚੁੱਕਿਆ ਅਤੇ ਮਿਰਤਬਾਨ ਆਪਣਾ ਭਰ ਚੁੱਕਿਆ ਪੂਰਾ ਤਿੰਨ ਕਿੱਲੋ ਮਟੀਰੀਅਲ ਨਾਲ। ਅਤੇ ਇਹਦੇ ਵਿੱਚ ਹੁਣ ਆਪਾਂ ਸਰ੍ਹੋਂ ਦਾ ਤੇਲ ਨਹੀਂ ਪਾਉਣਾ, ਹਾਲੇ ਦੋ ਦਿਨਾਂ ਬਾਅਦ ਪਾਉਣਾ। ਤਾਂ ਯਾਦ ਰੱਖਿਓ, ਕੱਟ ਕੇ ਚੰਗੀ ਤਰ੍ਹਾਂ ਧੋ ਕੇ ਸੁਕਾਉਣਾ ਉਹ ਵੀ ਇੱਕ ਦੋ ਦਿਨ, ਅਤੇ ਉਸ ਤੋਂ ਬਾਅਦ ਪਰਾਤ ਵਿੱਚ ਚੰਗੀ ਤਰ੍ਹਾਂ ਨਮਕ ਘੋਲ ਕੇ ਜੋ ਅੰਬ ਦਾ ਅਚਾਰ ਪਾਉਣਾ ਆਪਾਂ ਮਿਰਤਬਾਨ ਵਿੱਚ ਰੱਖਣਾ, ਉਹ ਵੀ ਇੱਕ ਦੋ ਦਿਨ। ਅਤੇ ਉਸ ਤੋਂ ਬਾਅਦ ਆਖਰ 'ਤੇ ਤੇਲ ਪਾਉਣ ਤੋਂ ਪਹਿਲਾਂ ਵੀ ਜਦੋਂ ਮਟੀਰੀਅਲ ਹੁਣ ਆਪਾਂ ਪਾ ਚੁੱਕੇ ਹਾਂ ਸਾਰਾ, ਇਹ ਵੀ ਇੱਕ ਦੋ ਦਿਨ ਆਪਾਂ ਰੱਖਣਾ ਇਸੇ ਤਰ੍ਹਾਂ। ਸਰ੍ਹੋਂ ਦਾ ਤੇਲ ਫੇਰ ਪਾਵਾਂਗੇ ਆਪਾਂ ਦੂਜੇ ਦਿਨ।
ਮਿਰਚ।
ਬਾਕੀ ਗੱਲ ਐ ਆ ਜੀ, ਜਿਹੜਾ ਆਪਾਂ ਮਿਰਚ, ਨਮਕ, ਤੇਲ ਹੈ, ਆਪਣੀ ਇੱਛਾ ਮੁਤਾਬਕ ਵੱਧ ਘੱਟ ਜ਼ਰੂਰ ਕਰ ਸਕਦੇ ਹੋ। ਇਹ ਕੋਈ ਬੰਦਿਸ਼ ਨਹੀਂ ਹੈਗੀ ਆਪਾਂ ਇੰਨਾ ਹੀ ਪਾਉਣਾ, ਤਾਂ ਵੱਧ ਘੱਟ ਕਰ ਸਕਦੇ ਹਾਂ, ਕਿਉਂਕਿ ਕੋਈ ਜ਼ਿਆਦਾ ਖਾਂਦਾ ਨਮਕ ਮਿਰਚ, ਕੋਈ ਘੱਟ ਖਾਂਦਾ, ਕੋਈ ਕਰਾਰਾ ਜ਼ਿਆਦਾ ਖਾਂਦਾ। ਤਾਂ ਇਸ ਮੁਤਾਬਕ ਆਪਾਂ ਆਪਦੀ ਇੱਛਾ ਮੁਤਾਬਕ ਨਮਕ ਮਿਰਚ ਪਾ ਸਕਦੇ ਅਤੇ ਤੇਲ ਵੀ ਆਪਾਂ ਆਪਦੀ ਇੱਛਾ ਮੁਤਾਬਕ ਘੱਟ ਵੱਧ ਵੀ ਪਾ ਸਕਦੇ ਹਾਂ, ਕੋਈ ਇਹ ਖਾਸ ਵੱਡੀ ਗੱਲ ਨਹੀਂ ਹੈਗੀ।
ਤੇਲ।
ਪਰ ਪਾਉਣ ਦਾ ਤਰੀਕਾ ਇਹੀ ਹੈ ਵੀ ਨਮਕ ਪਾ ਕੇ ਵੀ ਰੱਖਣਾ ਆਪਾਂ, ਪਹਿਲਾਂ ਸੁਕਾਉਣਾ ਇੱਕ ਦੋ ਦਿਨ, ਫਿਰ ਨਮਕ ਪਾ ਕੇ ਵੀ ਮਿਰਤਬਾਨ 'ਚ ਰੱਖਣਾ ਇੱਕ ਦੋ ਦਿਨ, ਅਤੇ ਫਿਰ ਮਟੀਰੀਅਲ ਪਾ ਕੇ ਸਾਰਾ ਤੇਲ ਪਾਉਣ ਤੋਂ ਪਹਿਲਾਂ ਵੀ ਇੱਕ ਦੋ ਦਿਨ ਆਪਾਂ ਇਹਨੂੰ ਰੱਖਾਂਗੇ, ਅਤੇ ਫਿਰ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ ਅਤੇ ਫਿਰ ਆਪਣਾ ਬਣ ਕੇ ਇਹ ਅਚਾਰ ਬਿਲਕੁਲ ਤਿਆਰ। ਹੁਣ ਆਪਾਂ ਅੰਬ ਦੇ ਅਚਾਰ ਦੇ ਵਿੱਚ ਜੀ ਦੋ ਦਿਨਾਂ ਬਾਅਦ ਸਰ੍ਹੋਂ ਦਾ ਤੇਲ ਪਾਉਣ ਜਾ ਰਹੇ ਹਾਂ, ਅਤੇ ਇਹ ਅੰਬ ਦਾ ਅਚਾਰ ਆਪਣਾ ਹੁਣ ਤਿਆਰ ਆ ਵਧੀਆ, ਅਤੇ ਆਪਾਂ ਹੁਣ ਇਹਦੇ ਵਿੱਚ ਤੇਲ ਪਾਉਣ ਜਾ ਰਹੇ ਹਾਂ। ਅਤੇ ਤੇਲ ਤੁਸੀਂ ਆਪਣੀ ਇੱਛਾ ਮੁਤਾਬਕ ਵੱਧ ਘੱਟ ਵੀ ਪਾ ਸਕਦੇ ਹੋ। ਅਤੇ ਹੁਣ ਆਪਾਂ ਤੇਲ ਪਾ ਰਹੇ ਹਾਂ। ਅਤੇ ਤੁਹਾਡਾ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।